ਸਿੰਘ ਸਾਹਿਬ ਦਾ ਸੰਭਾਟ ਕਰਦਾ ਇੰਸਾ ਗਾਨੇ ਤੇ ਬੀਚੇ ਜੀ ਦਾ ਇੰਸਾ ਗਾਨੇ ਸੁਲਤਾਨ ਸਿੰਘ ਜੀ ਦਾ ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਕੁਝ ਆਪਏ ਕਰਨ ਵਾਸਤੇ ਉਹਨਾਂ ਕੋਲ ਸਮਾਂ ਮੰਗਿਆ ਸੀ ਜੀ ਮੁੱਖ ਸਾਹਿਬ ਦਾ ਪਰ ਸਿੰਘ ਸਾਹਿਬ ਨੇ ਕਿਤੇ ਸਿੱਧੇ ਜੋੜ ਕਰਦੇ ਹੋਣਾ ਸੀ ਇਸ ਕਰਕੇ ਪੁਲਿਸ ਦਾ ਹੁਕਮ ਆਇਆ ਕਿ ਮੈਂ ਸਮਾਚੀ ਵਾਰੇ ਟੈਕ ਟਾਂ ਦੇ ਕੋਲ ਜਾਵਾਂ ਉਹ ਬੜਾ ਖੁੱਲਾ ਸਮਾਂ ਉਹਨਾਂ ਨੇ ਦਿੱਤਾ ਪਹਿਲੀ ਤੋਂ ਗੱਲ ਹੈ ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ ਜਿਸ 19 ਅਕਾਦੀ ਦਲ ਦੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਉਹੀ ਹੈ ਕਿ ਹਮੇਸ਼ਾ ਸੇਰੇ ਕਾਰਕਤੱਤਵ ਨੂੰ ਮਰਦਤ ਹੈ

ਉਜੋਧ ਅ ਦੇਸ਼ਾ ਦਿਨ ਇਹ ਕੋਸ਼ਿਸ਼ ਪੂਰਾ ਕਰ ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ ਦੇਸ਼ ਤੇ ਕੇਂਦਰ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਜਾਂ ਤਾਂ ਕਈ ਕੋਟਨੀਆਂ ਜੱਜਮੈਂਟਾਂ ਸਾਹਮਣੇ ਕਿਵੇਂ ਉਸ ਹਾਰ ਦੇ ਵਿੱਚ ਅਮੈਂਡਮੈਂਟ ਹੋ ਜਾਂਦੀਆਂ ਉਹ ਆਮ ਨਹੀਂ ਪਤਾ ਹੁੰਦੀਆਂ ਪਰ ਕਿਉਂਕਿ ਪਾਰਟੀ ਦੀ ਦੇਨੀ ਅੰਦਰਲੀ ਵਰਕਿੰਗ ਹੈ ਜਿਹੜੇ ਅਸੀਂ ਉੱਥੇ ਕੰਮ ਕਰਦੇ ਹਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੇ ਪੈਣਗੇ ਇਸ ਕਰਕੇ ਜੇ ਕੋਈ ਬਾਕੀ ਚੀਜ਼ ਰਹਿੰਦੀ ਆ ਉਹ ਵੀ ਅਸੀਂ ਇਵੈਂਟ ਜਿਹੜੀ ਆ ਦਿਨ ਆ ਇੱਕ ਤਾਂ ਜੋ ਕੁਛ ਜੀ ਗੌਰਮੈਂਟ ਚੱਲ ਰਿਹਾ ਇਹ ਖਤਮ ਹੁੰਦਾ ਹੀ ਅਸੀਂ ਜਿਹੜਾ ਇਮੀਡੀਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਕਾਨਫਰੰਸ ਜਿਹੜੀ ਆ ਉਹ ਕਰਾਂਗੇ ਅਸੀਂ ਨੂੰ ਕਹਿੰਦੇ ਆਹਰ ਉਹਦੇ ਦੇਖ ਕੇ ਜਿਹੜਾ ਪਾਰਟੀ ਦਾ ਜਿਹੜਾ ਬੱਤੀ ਆ ਪਾਰਟੀ ਦਾ ਕਾਰਜ ਉਹਨੇ ਬਗਮਾ ਕਰਨਾ ਚਾਹੋਗੇ ਟਰਮ 5 ਸਾਲ ਦੀ ਹੁੰਦੀ ਆ ਤੇ 5 ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਜਿੱਦਾਂ ਅਧਿਸ਼ਨੀ ਆਸੀ ਤੇ ਅਵਕਟਨੀ ਸੰਜੀ ਨਾਸੀ ਦੀ ਰਿਕੁਇਰਮੈਂਟ ਹੈ ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਗ ਕਰਨ ਨੂੰ ਤੇ ਦੱਸਾਇਆ ਸੀ ਕਿ ਕੁਝ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਆ ਉਹ ਪਾਰਟੀ ਨੂੰ ਜ਼ਰੂਰੀ ਹੁੰਦੀ ਕਿ ਕਈ ਕਈ ਨੋਟੀਫਿਕੇਸ਼ਨਾਂ ਪਾਰਟੀ ਦੀ ਕਈ ਕੋਟੇ ਦੇ ਵਿੱਚ ਅਲੱਗ ਹੀ ਚੱਲਦੀ ਉਧਰ ਬੜਕ ਫੈਮੀਆ ਪਾਰਟੀ ਦੇ ਖਿਲਾਫ ਕਈ ਲੋਕਾਂ ਦਾ ਕੰਮ ਹੀ ਹੁੰਦਾ ਕੋਈ ਜਾ ਕੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ ਕੋਈ ਜਾ ਕੇ ਪਾਰਟੀ ਦੇ ਖਿਲਾਫ ਪੀਸਟਾ ਕਰਦੇ ਨੇ ਉਹ ਸਾਰੇ ਅਸੀਂ ਪ੍ਰਕਿਰਿਆ ਪੂਰੀ ਕਰਦੇ ਆ ਕਿ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਸਾਰੀ ਗੱਲ ਆ ਗਈ ਥੀ ਉਹਨਾਂ ਨੇ ਬੜੇ ਪੇਸ਼ੈਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਹ ਤੋਂ ਬਾਅਦ ਵਰਕਿੰਗ ਕਮੇਟੀ ਦੀ ਕਮੇਟੀ ਅਗਲੇ ਦਸ ਦਿਨਾਂ ਵਿੱਚ ਕੋਈ ਕਹਿੰਦਾ ਕਿ ਕੀ ਲੱਗਦਾ ਕਿ ਤਨੇ ਕਿਤੇ ਇਹ ਵੀ ਆ ਰਿਹਾ ਕਿ ਕੱਲ ਜਿਹੜੀ ਹੈ 23 ਤਰੀਕ ਨੂੰ ਹੈ ਜੀ ਜਿੱਤੀ ਨੂੰ ਬਸਤੀ ਦੇ ਵਿੱਚ ਜੀਵਨ ਚੱਪਤਾ ਹੋਣਗੇ ਨਹੀਂ ਉਹ ਬਕਰ ਨੂੰ ਅੱਜ ਜਿਹੜਾ ਤਾਂ ਆਈਸੀਪੀ ਦੇ ਪ੍ਰਧਾਨ ਤਾਂ ਦੱਸ ਸਕਦੇ ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਕੋchnੀ ਹੋਈ ਅਸਾ ਉਹਦਾ ਆਪਣਾ ਕੱਢ ਕੇ ਤਰ ਉਹ ਤੁਸੀਂ ਕੱਲ ਹੀ ਤੱਕ ਪਹੁੰਚ ਜਾਓ ਬੰਦੇ ਵੀ ਇਹ ਬਾਲ ਨਹੀਂ ਹੈ ਪਰ ਸਾਡਾ ਚੋਕੇ ਸਹੀ ਗੱਲ ਨੇ ਚੱਲ ਗਿਆ ਤੇ ਜਿਹੜਾ ਸਾਰੇ ਪੱਤਰਕਾਰ ਇਸੇ ਜਾ ਕੇ ਪਾਕਿਸਤਾਨ ਨਾਲ ਸੰਬੰਧਤ ਹੋ सिखी जोड़ने तो बाद जारी हमेशा ही अच्छा घुटारा होंगे इस करके अखबारों की लिखी जाए तो अखबार पर बहुत मैं धनबाद करता अज भी अभी तो उसे चाहते सी चल के ਪਰ ਉਹਨਾਂ ਦਾ ਵੱਡਪਣਾ ਹੈ ਕਿ ਉਹਨਾਂ ਨੇ ਕਹਿ ਕੇ ਤੁਸੀਂ ਇੰਨੀ ਦੂਰ ਹੋਗੇ ਕਿ ਮੈਂ ਕਿ ਮੈਂ ਸਿੱਧੀ ਦੌਰ ਨਾਲੇ ਕਰਕੇ ਜਾਣਾ ਉਹਨਾਂ ਨੇ ਇੱਥੇ ਹੀ ਬੁਲਾ ਲਿਆ ਤੇ ਇੱਕ ਬੱਲੇ ਗੱਲ ਚੋਰੀਆ ਪੂਰੇ ਸਬੰਧ ਦਾ ਤਰਮਾਨ ਕਰ। ਕਿਥਾ ਕਿਥਾ ਕਾਲੀਗੋ ਨੇ ਵੀ ਕਰਿਆ ਪਾਰਟੀ ਨੂੰ ਮਿਲੂ ਤੇ ਕਰਨ ਦੇ ਲਈ ਜੁਲਦੀ ਕਰਨ ਦੇ ਲਈ ਜਿਹੜੀ ਵਰਕਿੰਗ ਕਮੇਟੀ ਸੀ ਕਰਾ ਵੀ ਜਿਕਰਾਈ। ਨਹੀਂ ਦੇਖੋ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਦੀ ਜਿਹੜੇ ਫੈਸਲੇ ਕਰਨ ਵਾਲੇ ਆ ਪਰ ਕੱਟੇ ਕਮੇਟੀ ਕਰੇਗੀ। ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਆ ਉਹ ਤਾਂ ਆਪ ਜਿਹੜੇ ਆ ਉਹਨਾਂ ਤੋਂ ਪਹਿਲੇ ਅਫੀਸਰ ਡੈਟਾ ਸੀ। ਦਾ ਹੋਣੀ ਕਾੜਿਆ ਕਿ ਮੈਨੂੰ ਕਿਉਂ ਕੰਮ ਦੇ ਪਰ ਵਰਗ ਵੀ ਕੁਛ ਜਿਗਿਆ ਕਿ ਮੈਨੂੰ ਤੁਰਦੇ ਛੁੱਟੀ ਦਿਓ ਇਸ ਕਰਕੇ ਕੋਈ ਸਾਡੇ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ ਗਿਆ ਇਸ ਕਰਕੇ ਉਹ ਇਹ ਤਾਂ ਤਾਂ ਹੋਵੇਗਾ ਕਿ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ 1% ਵੀ ਹੋਵੇ ਤੇ ਅਸੀਂ ਕੋਈ ਤੱਕਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣ ਸਾਡਾ ਤਾਂ ਮੈਂ ਕਹਿੰਦਾ ਜਿਹੜਾ 200% ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕੰਮ ਜਿਹੜਾ ਉਹ ਪੂਰਾ ਕਰਦੇ ਇਹ ਮਤਲਬ ਜਿਹੜੇ ਬਾਕੀ ਸਾਥੀ ਆ ਜਿਹੜੇ ਮਰਾਜ਼ ਨੇ ਕੀ ਲੱਗਦਾ ਉਹਨਾਂ ਨੂੰ ਵੀ ਕਿਤਨਾ ਕਿਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੁੰਦੇ ਆ ਤੇ ਲੱਗਦਾ ਉਹ ਵੀ ਕਿਤੇ ਨਾ ਕਿਤੇ ਆ ਸਕਦੇ ਵੇਖੋ ਗੱਲ ਇਹ ਹੈ ਨਾ ਕਿ ਜਿਹੜਾ ਮਨ ਪੜਿਆ ਹੁੰਦਾ ਨਾ ਜਦ ਆਪਣਾ ਮਨ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ ਦੂਜੀ ਵੀ ਕਹਿਣ ਦੀ ਗੱਲ ਨਹੀਂ ਹੁੰਦੀ ਪਾਕਿਸਤਾਨ ਮਾਂ ਹੁੰਦੀ ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ ਸਾਰੇ ਅਸੀਂ ਪਾਰਟੀ ਜੀ ਕੰਮ ਕਰਦੇ ਆ ਕਈ ਵਾਰੀ ਪਾਰਟੀ ਤੇ ਜਿਹੜਾ ਬੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ ਕਿਸੇ ਨੂੰ ਕੋਈ ਖੁਸ਼ ਹੋ ਜਾਂਦਾ ਕਿ ਤੁਹਾਨੂੰ ਕੋਈ ਇਤਰਾਜ਼ ਹੋ ਸਕਦਾ ਇਸ ਕਰਕੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨ ਦੀ ਜਿਹਦੀ ਨiyet ਠੀਕ ਹੋ ਉਹਦਾ ਕੋਈ ਰੋੜਾ ਨਹੀਂ ਹੁੰਦਾ ਜੇ ਕਿਸੇ ਦੀ ਨiyet ਹੀ ਠੀਕ ਨਾ ਹੋਵੇ ਕੋਈ ਕਿਸੇ ਨਾਲ ਰਲਿਆ ਹੋਵੇ ਕੋਈ ਸਾਜ਼ਿਸ਼ ਸਾਜ ਸਾਜ ਰੱਟਿਆ ਹੋਵੇ ਉਹ ਜੋ ਮਰਜ਼ੀ ਕਹੀਂ ਜਾਵੇ ਉਹਦੇ ਜਿਹੜੀ ਅਸੀਂ ਕੋਈ ਕਿਤੇ ਲੰਦੇ ਜਿਹੜਾ ਸਿਹਦਰ ਵਰਕਰ ਹੁੰਦਾ ਉਹ ਕਦੇ ਪਿੱਛੇ ਰੰਦਾ ਨਹੀਂ ਉਹਦੇ ਰੰਦੇ ਵਿੱਚ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਪਾ ਲੈਂਦੇ ਅਨੁਮਾਣ ਸਭ ਕੱਲੇ ਲਈ ਦਿੱਤ ਹੋਵੇਗਾ ਜੀ ਅਕਾਲ ਸਰਸਾ ਤਾਂ ਕੱਲ੍ਹ ਦਾ ਤਾਂ ਇੱਕ ਜੁੱਤੀ ਹੈ ਸਭ ਨੂੰ ਖੁਸ਼ ਲੱਗਦਾ ਜਿਹੜੇ ਨਾਰਾਜ਼ ਦੀ ਬਾਕੀ ਸਾਹਿਬ ਨਹੀਂ ਮੱਕ ਹਰ ਇੱਕ ਫੈਮਿਲੀ ਦੇ ਵਿੱਚ ਦੇ ਚਾਰ ਪੰਜ ਮੈਂਬਰ ਹੁੰਦੇ ਆ